ਚਵਾਈ ਵਾਲਾ ਤਾਂ ਨਾ ਸਿਰਾ ਹੀ ਆ ਕੰਮ ਜਮੀ ਬਾਈ ਕਹਿੰਦਾ। ਆ ਮਾਰਦੇ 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 ਮਾਰਦੇ, ਇਹ ਇੱਥੋਂ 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 ਕਰਾ ਦੇ ਚੈੱਕ ਇੱਥੋਂ।
ਮੌਕਾ ਹੀ ਆ ਚਵਾਈ ਵਾਲਾ ਦਾ ਬਾਈ ਯਾਰ।
ਠੀਕ ਹੈ ਗੱਲ। ਪਹਿਲਣ ਆ ਗਈ ਬਾਈ ਕਹਿੰਦਾ, ਦੰਦੋਂ ਦੁੱਗੀ ਰਹੂਗੀ, ਤਾਜੀ ਸੂਈ, ਹਵਾਨਾ ਤਾਂ ਇਹ ਮੰਨ ਲਓ ਫੜਾਕੇ ਵਾਲਾ ਸਿਸਟਮ ਹੀ ਆ। ਇਹ 3 ਕੁ ਘੰਟੇ ਹੋ ਗਏ ਸੂਈ ਨੂੰ।
ਹਾਂ ਬਾਈ, 3-4 ਘੰਟੇ ਹੋ ਗਏ, ਜੇਰ ਬਿਲਕੁਲ ਕੰਪਲੀਟ।
ਲੈ ਸੱਜਣੋ, ਜੱਗੀ ਡੈਰੀ ਫਾਰਮ ਤੇ ਪਹੁੰਚੇ ਹੋਏ ਆ, ਸ਼ਹਿਰ ਬਰਨਾਲਾ, ਤਹਿਸੀਲ ਤੇ ਜ਼ਿਲ੍ਹਾ ਵੀ ਬਰਨਾਲਾ ਰਹੂਗਾ। 7 ਬੈੜਾਂ ਦਿਖਾ ਦਾਂਗੇ, ਮੰਨ ਲਓ ਇਹ ਮੰਨ ਲਓ ਵੀ ਕਮਾਲ ਤੋਂ ਕਮਾਲ ਦੇ ਤੋਹਫੇ ਪੀਸ ਦਿਖਾ ਦਾਂਗੇ। ਇੱਕ ਦੋ ਪਸ਼ੂ ਅੰਦਰ ਖੜਿਆ। ਟੋਟਲ ਇਹ ਮੰਨ ਲਓ ਵੀ ਟੋਟਲ ਨਗ ਨੇ ਜਿਹੜੇ 10 ਦੇ ਲਗਭਗ ਹੋ ਜਾਣਗੇ, ਤਾਜ਼ੀਆਂ ਸੂਈਆਂ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ। ਪਸ਼ੂ ਤਾਂ ਨੇ ਇਹ ਮੰਨ ਲਓ ਵੀ ਇਹ ਸੱਜਣ ਕੋਲੇ ਨਾ ਟੌਪ ਤੋਂ ਟੌਪ ਦਾ ਹੁੰਦਾ, ਦੋ ਚਾਰ ਇੱਥੇ ਮੱਝਾਂ ਵੀ ਆ ਜਾਂਦੇ ਨੇ। ਹੋਰ ਜੱਗੀ ਕਿਵੇਂ ਆ?
ਠੀਕ ਹੈ ਜੀ ਬਾਈ ਜੀ, ਐਨ ਕਿਰਪਾ ਬਾਬੇ ਨਾਨਕ ਦੀ, ਐਨ ਪੂਰਾ ਫੁੱਲ।
ਚੜ੍ਹਦੀ ਕਲਾ, ਚੱਲਦਾ ਮਾਰੋ ਮਾਰ ਕੰਮ। ਨੰਬਰ ਬੋਲ ਤੇਰਾ।
98153 69107 ਜੀ। ਜੱਗੀ ਡੇਅਰੀ ਫਾਰਮ ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ, ਜਿਹੜਾ ਧੂਰੀ ਸੇਖੇ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਅੱਧਾ ਕਿਲੋਮੀਟਰ ਬੱਤੀਆਂ ਵਾਲੇ ਚੌਂਕ ਤੋਂ ਆ ਕੇ ਆਪਣਾ ਫਾਰਮ।
98, ਹਾਂਜੀ ਠੀਕ ਹੈ ਜੀ, ਠੀਕ ਹੈ ਗੱਲ। ਤੇ ਬਾਕੀ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ ਲਗਾਤਾਰ। ਆ ਜਾ ਲੱਭੀ, ਆਰਡਰ ਤੇ ਮਾਰ ਦੇ ਕੈਮਰਾ, ਆਰਡਰ ਕੁਆਲਿਟੀ ਗਾਂਹ ਵਾਲੇ ਬੰਨਿਓ ਕਰਾ ਦੇ ਬੈਠ ਦੀ ਚੈੱਕ ਇੱਕ ਵਾਰੀ। ਇਹ ਇੱਥੋਂ ਇੱਥੋਂ ਮਾਰ ਦੇ ਕੈਮਰਾ, ਨਸਾਂ ਨੁਸਾਂ ਦਿਖਾ ਦੇ, ਐ ਪਿਆ ਜਿਵੇਂ ਪੁਰਾਣੇ ਪੰਜਾਬ ਦਾ ਨਕਸ਼ਾ ਹੁੰਦਾ ਨਾ।
ਟੋਪਰ ਹੀ ਆ ਬਾਈ ਜਿੰਨਾ ਮਾਲ ਆ ਇਹ ਕੱਲ ਦੀ ਸੂਈ ਹੈ ਜੀ।
ਕਦੋਂ ਸੂਈ ਆ ਜੱਗੀ ਇਹ? ਕੱਲ ਦੀ ਸੂਈ ਆ।
ਹਾਂ ਜੀ,
ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਲਾ, ਇੱਥੋਂ ਮਾਰਦੀ ਲੱਭੀ ਕੈਮਰਾ ਓਏ।
ਆ ਜਾ ਪੁੱਤ ਆ ਜਾ।
ਕੱਲ ਦੀ ਸੂਈ ਹੋਈ, ਸੂਆ ਕਿਹੜਾ ਰਹੂਗੀ?
ਸੂਆ ਦੂਜਾ ਜੀ,
ਸੂਆ ਦੂਜਾ ਤੇ
ਦੰਦਾਂ ਦੀ 6 ਦੰਦ ਆ ਜੀ ਪਿਓਰ, ਆਪਾਂ ਕੋਈ ਚੌਗੀ ਨਹੀਂ ਕਹਿਣੀ, ਦੁੱਗੀ ਨਹੀਂ ਕਹਿਣੀ।
ਦੰਦੋ ਛਿੱਗੀ। ਠੀਕ ਆ ਗੱਲ। ਦੰਦੋ ਛਿੱਗੀ, ਸੂਆ ਦੂਜਾ, ਕੱਲ ਦੀ ਸੂਈ। ਕਿੰਨੀ ਕੁ ਬੌਲੀ ਹੋਊ ਆਈਡੀਆ?
ਬੌਲੀ ਇਸ ਟਾਈਮ ਹੋਈ 16-17 ਕਿਲੋ
16 17। ਠੀਕ ਆ ਗੱਲ। 16 ਤੋਂ 17 kg ਦੇ ਲਗਭਗ ਬਾਈ ਕਹਿੰਦਾ ਹਾਜ਼ਰ ਆ। ਤੇ ਬਾਕੀ ਲੇਵਾ ਬੜਾ ਅਸਲ ਰੱਖਦੀ ਆ। ਘੁਮਾ ਲਾ ਘੁਮਾ ਲਾ ਘੁਮਾ ਲਾ, ਕੇਰਾਂ ਹੋਰ ਘੁਮਾ ਲਾ ਇਧਰਲੇ ਬੰਨੇ।
ਆਇਆ ਬਾਈ ਯਾਰ, ਝੂਠ ਬੋਲਣ ਨੂੰ ਵੀਡੀਓ 'ਚ ਹੁਣ ਕਹਿ ਦੇ ਕੱਲ ਦੀ ਸੂਈ ਥੱਲੇ 22 ਕਿਲੋ ਤਿਆਰ ਆ, ਨਾ ਕੋਈ 22 ਕਿਲੋ ਕੱਲ ਦੀ ਸੂਈ ਦੇਵੇ ਨਾ ਕੋਈ ਨਪਾਵੇ।
ਠੀਕ ਆ ਗੱਲ, ਠੀਕ ਆ,
16 ਕਿਲੋ ਆਪਾਂ ਨਾਪ ਕੇ ਦੇ ਦਾਂਗੇ ਜਮਾ ਇਸ ਟਾਈਮ।
ਠੀਕ ਆ ਗੱਲ ਆ।
ਚਾਹੇ ਕੋਈ ਆਪਣੇ ਕੋਲੇ ਭੈਣ ਭਰਾ ਜਿੰਨੀਆਂ ਬੈੜਾਂ ਸੂਈਆਂ ਵੀ ਆ, 10 ਡੰਗ ਚੋ ਲਵੇ, 22-23 ਕਿਲੋ ਚਵਾ ਦੂਗੀ ਬਾਈ।
ਪੀਕ ਲੈਵਲ ਤੇ ਕਿੰਨਾ, ਪੀਕ ਲੈਵਲ ਤੇ ਕਿੰਨਾ ਚਬਾਊਗੀ? ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਇਹਦਾ ਜਿਹੜਾ ਮੁੱਲ ਆ ਬਾਈ 95,000 ਰੁਪਏ ਹੈਗਾ, ਮਾਨਤਾਨ ਕਰ ਦਿਆਂਗੇ।
ਹਾਂਜੀ, 95 ਚੋਂ ਵੀ।
ਹਾਂ ਬੱਚਾ ਜੀ
ਬੱਚਾ ਕੀ ਆ ਗਿਆ? ਆ ਨਾਲ ਆ ਗਿਆ ਬੱਚਾ। 95 ਚੋਂ ਵੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਲੇਵਾ ਲੇਵਾ ਕਰਾ ਦੇ ਲੱਭੀ ਚੈੱਕ ਓਏ ਸੁਭਾਅ ਦੀ ਆ ਨਾ ਠੋਸ ਹਵਾਨੇ ਦੀ ਆ ਗਈ ਨਾ।
ਟੌਪਰ ਚੀਜ਼ ਆ ਬਾਈ ਯਾਰ। ਬਾਕੀ ਨਾ ਜਿਹੜਾ ਦੁੱਧ ਹੈਗਾ, ਦੁੱਧ ਹੈਗਾ ਕੇਰ ਦਾ, ਪਰ ਕੁਆਲਿਟੀ ਪੂਰੀ ਟੌਪ,
ਠੀਕ ਆ ਗੱਲ ਆ। ਦੁੱਧ ਹੈਗਾ ਬਾਈ ਕਹਿੰਦਾ ਕੇਅਰ ਦਾ, ਕੁਆਲਿਟੀ ਤੁਹਾਡੇ ਸਾਹਮਣੇ ਐਨ ਛਾਂਟਵੇਂ ਸਰੀਰ ਚ ਆ ਗਈ। 95 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਮਾਨਤਾਨ ਕਰ ਦਿਆਂਗੇ।
ਇੱਥੋਂ ਕਰਾ ਦੇ ਲੱਭੀ ਚੈੱਕ ਓਏ, 22 23 ਸੇਰ ਦੇ ਦੇਣਾ ਇਹ ਬੱਚੀ ਨੇ ਦੁੱਧ, ਜਿਹੜੇ ਹਿਸਾਬ ਦੀ ਕੁਆਲਿਟੀ ਆ।
ਚੁਬਾਈ ਚੁਬੂਈ ਦਾ ਬਾਈ ਯਾਰ ਐ ਮੰਨ ਲਾ।
ਠੀਕ ਹੈ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਨਾਲ ਦੀ ਨਾਲੇ ਕਰਾ ਦੇ ਚੈੱਕ। ਚਵਾਈ ਵਾਲਾ ਤਾਂ ਨਾ ਸਿਰਾ ਹੀ ਆ ਕੰਮ ਜਮੀ ਬਾਈ ਕਹਿੰਦਾ। ਅਗਲਿਆਂ ਚ ਵੀ ਮਾਰ ਦੇ ਜੱਗੀ।
ਆ ਮਾਰਦੇ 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 ਮਾਰਦੇ, ਇਹ ਇੱਥੋਂ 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 ਕਰਾ ਦੇ ਚੈੱਕ ਇੱਥੋਂ।
ਮੌਕਾ ਹੀ ਆ ਚਵਾਈ ਵਾਲਾ ਦਾ ਬਾਈ ਯਾਰ।
ਠੀਕ ਹੈ ਗੱਲ। ਬਾਅਦ ਛੱਡ ਦੇ, ਛੱਡ ਦੇ। ਇਹਦਾ ਹੋ ਜਾਊਗਾ 95 ਚੋਂ ਮਾਨਤਾ ਨਾ। ਤੇ ਹੁਣ ਤੋਰ ਦੇ 2 ਨੰਬਰ ਵਾਲੀ ਬੈੜ। ਇਹ ਕਦੋਂ ਸੂਈ ਹੈ?
ਇਹ ਬਾਈ ਜੀ ਸੂਈ ਨੂੰ 3-4 ਘੰਟੇ ਹੋਏ, ਜੇਰ ਆ ਪਈ ਆ, ਜੇਰ ਜੂਰ ਦੀ ਪ੍ਰੋਪਰ।
ਆ ਜੇਰ ਇਧਰਲੇ ਬੰਨੇ ਆ ਗਈ ਡਨ, 3-4 ਘੰਟਿਆਂ ਦੀ ਸੂਈ। ਇਹਦੇ ਨਾਲ ਬੱਚਾ ਕੀ ਹੈਗਾ ਜੱਗੀ?
ਇਹਦੇ ਮਗਰ ਵੱਛੀ ਹੈ ਜੀ।
ਇਹਦੇ ਨਾਲ ਆ ਗਈ ਮੇਰਾ ਖਿਆਲ ਹੈ ਜਰਸੀ ਚ ਪੈਂਦੀ ਵੱਛੀ ਆ ਗਈ ਹੈ ਨਾ।
ਹਾਂ ਜੀ ਹਾਂ, ਜਰਸੀ ਪਿਓਰ ਵੱਛੀ ਹੈ ਜੀ ਮਗਰ ਇਹਦੇ।
ਠੀਕ ਹੈ ਗੱਲ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਕੁਆਲਿਟੀ ਕਰ ਸਕਦੇ ਹੋ। ਲੇਵਾ ਇਹਦਾ ਵੀ ਜੱਗੀ ਕਹੂੰਗਾ ਜਮੀ ਠੋਸ ਹਵਾਨੇ ਚ ਆ ਗਈ ਹੈ ਨਾ।
ਬਾਈ ਇੱਕ ਤੋਂ ਇੱਕ ਨਗੀਨਾ ਹੀ ਨਿਕਲਦਾ ਤੁਰਿਆ ਆਉਣਾ ਅੱਗੇ ਨੂੰ, ਜਾਂ ਜਾਂ ਵੀਡੀਓ ਬਣਾਈ ਜਾਏਗਾ।
ਠੀਕ ਹੈ ਗੱਲ।
ਕੋਈ ਜਾਨਵਰ ਵੀ ਇਹੋ ਜਿਹਾ ਨਹੀਂ ਹੈਗਾ ਵੀ ਕਿਸੇ ਪਾਸਿਓਂ ਹੱਥ ਧਰਾ ਜਾਂ ਕੋਈ ਲਾਂਭੇ ਵਾਲਾ ਹੈਗਾ।
ਠੀਕ ਹੈ, ਠੀਕ ਹੈ। ਲੈ ਚੱਲ
ਪਹਿਲਣ ਵੱਛੀ ਆ, ਦੋ ਦੰਦ ਦਾ ਮੂੰਹੋਂ ਇਹ, ਪਿਓਰ ਜਮਾ।
ਦੁੱਗੀ ਆਹ ਲਾ ਬਾਹਲਾ ਅਸਲ ਪੀਸ ਆ ਪਹਿਲਣ ਦੇ ਹਿਸਾਬ ਨਾਲ ਯਾਰ। ਪਹਿਲਣ ਆ ਗਈ ਬਾਈ ਕਹਿੰਦਾ ਦੰਦੋਂ ਦੁੱਗੀ ਰਹੂਗੀ, ਤਾਜੀ ਸੂਈ, ਹਵਾਨਾ ਤਾਂ ਇਹ ਮੰਨ ਲਓ ਫੜਾਕੇ ਵਾਲਾ ਸਿਸਟਮ ਹੀ ਆ। ਇਹ 3 ਕੁ ਘੰਟੇ ਹੋ ਗਏ ਸੂਈ ਨੂੰ।
ਹਾਂ ਬਾਈ, 3-4 ਘੰਟੇ ਹੋ ਗਏ, ਜੇਰ ਬਿਲਕੁਲ ਕੰਪਲੀਟ ਆ, ਜੇਰ ਆ ਪਈ ਆ ਮਗਰੀ।
ਆ ਦੁੱਗੀ ਦੇ ਹਿਸਾਬ ਨਾਲ ਤਾਂ ਬਾਹਲੀ ਅਸਲ ਆ ਜੱਗੀ ਯਾਰ।
ਤਾਂ ਉੱਪਰ ਆ ਬਾਈ ਯਾਰ, ਐ ਨਹੀਂ ਹੈਗਾ ਵੀ ਕੋਈ ਕਿਸੇ ਵੀ ਭੈਣ ਭਰਾ ਨੂੰ ਮਤਲਬ ਹਲ।
ਠੀਕ ਆ ਗੱਲ।
ਠੰਡੀ ਸੀਲ ਬਰਫ ਵਰਗੀ, ਧਾਰਾਂ ਧੂਰਾਂ ਦੀ
ਆ ਤਾਜੀ ਸੂਈ ਦੁੱਗੀ ਵੱਛੀ ਲੈ ਸੁਭਾਏ ਕਰ ਸਕਦੇ ਹੋ ਚੈੱਕ। ਬਾਕੀ ਹਵਾਨਾ ਪਿਛਲਿਆਂ 'ਚ ਵੀ ਮਾਰ ਦੇ ਸਕਦਾ। ਚਵਾਈ ਤੁਹਾਨੂੰ ਚੈੱਕ ਕਰਾ ਦੀ, ਹੱਥੀ ਚਵਾਈ ਤੇ ਲਾ ਲਓ ਚਾਹੇ ਲਾ ਲਓ ਮਸ਼ੀਨੀ ਚਵਾਈ ਤੇ, ਵਾ ਪਰੇਸ਼ਾਨ ਨਾ ਕਰ।
ਜਿਵੇਂ ਮਰਜੀ ਚੋਲੇ ਕੋਈ ਭੈਣ ਭਰਾ ਬਾਈ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ।
ਠੀਕ ਹੈ ਗੱਲ।
ਬੱਚਾ ਚੰਗਾਤਾ ਸੀ ਆਪਾਂ, ਕੋਈ ਖਾਲੀ ਨਹੀਂ ਕਰੀ, ਐਵੇਂ ਕਹ ਦਈਏ ਜੀ 8 ਕਿਲੋ ਖਾਲੀ ਕਰਤੀ ਨਾ, ਪਲੂਣ ਵੱਛੀ ਬਾਈ ਬਣਦੀ ਹੁੰਦੀ ਆ।
ਠੀਕ ਹੈ ਗੱਲ। ਠੀਕ ਹੈ ਗੱਲ।
ਐਵੇਂ ਲੋਕਾਂ ਨੂੰ ਹਨਾ ਤੇ ਵੀਡੀਓ 'ਚ ਬੁੱਧੂ ਬਣਾਈ ਜਾ, ਉਹਦਾ ਕੋਈ ਫਾਇਦਾ ਨਹੀਂ।
ਕਿੰਨੇ ਪੈਸੇ ਜੱਗੀ ਇਹਦੇ?
ਇਹਦਾ 1.5 ਲੈ ਲਾਂਗੇ ਜੀ।
1.5।
ਹਾਂ ਦੁੱਧ ਬਾਈ ਜਿਹੜੀ ਇਹਦੀ ਕੁਆਲਿਟੀ ਆ, ਜਾਤ ਬਰੀਡ ਆ, ਹਵਾਨਾ ਗਾ, ਉਹ 25 ਕਿਲੋ ਵਾਲਾ ਗਾ।
ਕਿੰਨਾ ਦੁੱਧ ਪਾ ਸਕਦੀ ਹੈ ਜੱਗੀ ਇਹ? ਠੀਕ ਹੈ ਗੱਲ। ਠੀਕ ਹੈ ਗੱਲ।
ਬਾਕੀ ਕੇਅਰ ਆ ਵੀਰ ਦੀ ਕਿਸੇ ਭੈਣ ਭਰਾ ਦੀ।
ਕੇਅਰ ਤੇ ਡਿਪੈਂਡ ਆ ਉਹ ਪਰ।
ਦੁੱਧ ਤਾਂ ਬਾਈ ਯਾਰ ਹੋਰ ਆ ਹਨਾ, ਜਿਹੜਾ ਭੈਣ ਭਰਾ ਪੈਸੇ ਲਾ ਕੇ ਜਾਂਦਾ ਦੁੱਧ ਕੱਢਣ ਕੰਨੀ ਉਹ ਨਹੀਂ ਛੱਡਦਾ।
ਹਾਂਜੀ ਠੀਕ ਹੈ। ਆ ਦੁੱਗੀ ਤਾਂ ਇਹ ਮੰਨ ਲਓ ਦੁੱਗੀ ਦੇ ਹਿਸਾਬ ਨਾਲ ਯਾਰ ਪੂਰੀ ਅਸਲ ਕਹੂੰਗਾ, ਸਿਰਾ ਕਹੂੰਗਾ, ਐਂਡ ਜਮੀ ਦੁੱਗੀ ਦੇ ਹਿਸਾਬ ਨਾਲ ਜਿੱਦਾਂ ਦਾ ਹਵਾਨਾ ਇਹ ਵੱਛੀ ਨੂੰ ਲੱਗਿਆ।
ਮਗਰ ਟੋਪਰ ਆ ਬਾਈ ਯਾਰ, ਐ ਨਹੀਂ ਵੀ ਦੋ।
ਜੇ ਜੱਗੀ ਕੋਈ ਜੋੜਾ ਲੈਂਦਾ ਹੋਇਆ ਭਰਾ।
ਹਾਂ ਕੋਈ ਨਹੀਂ ਜੀ, ਮਾਨ ਤਾਨ ਕਰ ਦਿਆਂਗੇ ਬਾਈ।
ਤੇ 3 ਨੰਬਰ ਤੇ ਸੱਜਣੋ ਤੁਹਾਨੂੰ ਆ ਤਾਜੀ ਸੂਈ ਵੈੜ ਦਿਖਾਉਣ ਲੱਗਿਆ ਇੱਧਰਲੇ ਬੰਨੇ। 3 ਨੰਬਰ ਤੇ ਤਾਜੀ ਸੂਈ, ਆ ਬੱਚਾ ਖੜਾ ਨਾਲ। ਬੱਚਾ ਕੀ ਹੈਗਾ ਜੀ?
ਜਰਸੀ ਵੱਛੀ ਆ ਬਾਈ ਮਗਰ, ਆਪ ਹੀ ਜਰਸੀ ਆ, ਕੰਨਾਂ ਦੀ ਭੌਂਕ ਭੌਂਕ ਦਿਖਾ ਦੇ, ਕਾਫੀ ਕਲਰ ਚ ਪੈਂਦੀ ਆ।
ਠੀਕ ਹੈ ਗੱਲ। ਤੋਰ ਦੇ ਜੱਗੀ ਖੋਲ ਕੇ ਸੂਆ।
ਆਪਾਂ ਤੋਰਨ ਤੋਂ ਪਹਿਲਾਂ ਬਾਈਆਂ ਨੂੰ ਚਵਾਈ ਚੈੱਕ ਕਰਾ ਦਈਏ ਇਹਦੀ।
ਠੀਕ ਹੈ ਜੀ। ਚਵਾਈ ਅਸਲ
ਤੋਰਾ ਤੂਰਾ ਤਾਂ ਐ ਮੰਨ ਲਾ ਯਾਰ ਹਰ ਇੱਕ ਚੀਜ਼ ਦੀ ਟੋਪਰ ਹੀ ਆ।
100 ਦੀ 100 ਰਹੂ। ਇਹਨੂੰ ਕਿਆ ਕਿਦਨ ਹੋ ਗਏ ਸੂਈ ਨੂੰ?
ਇਹ ਪਰਸੋਂ ਦੀ ਸੂਈ ਆ ਬਾਈ, ਕੱਲ ਕਿਸੇ ਲੋਟੇ ਤੋਂ ਖੜਿਆ ਬੈਠੇ ਨਹੀਂ ਸੀ ਜਾਂਦਾ, ਇੰਨਾ ਲੇਵਾ ਸੀ ਇਹ ਥੱਲੇ।
ਠੀਕ ਹੈ ਗੱਲ। ਆ ਮਾਰ ਮਾਰ ਦੇ ਧਾਰਾਂ। ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ ਇੱਥੇ ਤੋਂ। ਬਾਈ ਕਹਿੰਦਾ ਮੱਝਾਂ ਵਾਲਾ ਸਿਸਟਮ ਹੀ ਆ ਚਵਾਈ ਦਾ। ਤੇ ਜੱਗੀ ਰੇਟ ਕੀ ਰਹੂਗਾ ਇਹਦਾ ਫਿਰ?
ਇਹ ਬਾਈ ਜੀ ਮੁੱਲ ਕਰਾਉਣ ਨੂੰ ਵੀਰ ਜਿਹੜਾ ਮਰਜ਼ੀ ਕਰਾ ਲੈ, ਬਾਕੀ ਨਿਆਣਾ ਨੂਣੇ ਦੀ ਵੀ ਬਿਲਕੁਲ ਓਕੇ ਆ।
ਹਾਂਜੀ ਹਾਂਜੀ
ਕਈ ਵਾਰ ਕੋਈ ਵੀਰ ਕਹਿੰਦਾ ਵੀ ਨਿਆਣਾ ਪਵਾਉਂਦੀ ਆ ਜਾਂ ਨਹੀਂ ਪਵਾਉਂਦੀ, ਉਹ ਆਪਾਂ ਨਿਆਣਾ ਵੀ ਪਾ ਕੇ ਦਿਖਾ ਦਿੰਨੇ ਆ।
ਠੀਕ ਹੈ ਗੱਲ। ਠੀਕ ਹੈ ਗੱਲ।
ਮੈਂ 75,000 ਦੀ ਵੱਛੀ ਦੇ ਦਿਆਂਗੇ ਜੀ।
75 ਦੀ ਦੇ ਦਿਆਂਗੇ। ਆ ਨੰਬਰ ਆ ਗਿਆ ਇਹਦਾ ਤੀਜਾ।
ਤੇ ਹੁਣ ਸੱਜਣੋ ਤੁਹਾਨੂੰ ਚੌਥੇ ਨੰਬਰ ਤੇ ਆ ਲੱਗਿਆ ਬੱਚੀ ਦਿਖਾਉਣਾ। ਇਹਨੂੰ ਜਰਸੀ ਮੰਨ ਲਿਓ, ਗਰਲੈਂਡੋ ਟੱਚ ਮੰਨ ਲਿਓ ਇਹਨੂੰ, ਹਨਾ।
ਗਰਲੈਂਡੋ 'ਚ ਪੈਂਦੀ ਆ ਬਾਈ, ਜਰਸੀ ਕਹਿ ਲਓ, ਗਰਲੈਂਡੋ ਕਹਿ ਲਓ।
ਸੂਆ ਜੱਗੀ?
ਸੂਆ ਦੂਜਾ ਬਾਈ, ਜਿਹਨੂੰ ਆਪਾਂ ਐ ਮੰਨ ਲਓ ਵੀ 70% ਗਰਲੈਂਡੋ ਕਹਿ ਸਕਦੇ ਆ।
ਠੀਕ ਆ ਗੱਲ। ਕਿੰਨੇ ਦਿਨ ਕੱਢਦੀ ਆ ਬਾਈ?
ਦਿਨ ਤਾਂ ਬਾਈ ਹਫਤਾ ਦੱਸਿਆ ਮਾਲਕ ਨੇ, 2 ਦਿਨ ਪਹਿਲਾਂ ਵੀ ਸੂ ਸਕਦੀ ਆ, ਜਾ ਕੇ ਕਰਮ ਵਾਲੀ 4 ਦਿਨ ਕੱਢ ਵੀ ਸਕਦੀ ਆ, ਹਨਾ।
ਠੀਕ ਆ ਗੱਲ। ਕਿੰਨਾ ਕੁ ਦੁੱਧ ਦੱਸਿਆ ਜੱਗੀ ਇਹਦਾ?
ਦੁੱਧ ਬਾਈ 17-18 ਕਿਲੋ ਦੱਸਿਆ ਮਾਲਕ ਨੇ ਪਹਿਲਣ ਦਾ, 20 ਕਿਲੋ ਦੁੱਧ ਪਾ ਦੂਗੀ ਖੁੱਲਾ।
ਤੇ ਰੇਟ ਕੀ ਰਹੂਗਾ ਜੀ?
82,000 ਰੁਪਇਆ ਮੁੱਲ ਆ ਬਾਈ, ਮਾਨਤਾਨ ਕਰ ਦਿਆਂਗੇ ਇਹਦਾ।
ਠੀਕ ਆ ਗੱਲ। ਤੇ ਹੁਣ
ਪਰ ਹੈ ਟੋਪਰ ਬੱਚਾ ਹੀ ਆ, ਐ ਨਹੀਂ ਹੈ ਵੀ ਕਿਸੇ ਪਾਸਿਓਂ ਹੱਥ ਧਰਾ ਭੋਰਾ ਵੀ।
ਠੀਕ ਆ ਗੱਲ। ਤੇ 4 ਨੰਬਰ ਤੇ ਤੁਹਾਨੂੰ ਇੱਕ ਤੋਹਫਾ ਮੰਨ ਲਓ ਹੋਰ ਲੱਗਿਆ ਦਿਖਾਉਣਾ, ਇਹ ਵੀ ਗੱਭਣ ਹੈ। ਆ ਲੱਗਦੀ ਆਇਆ ਜੋ ਬਾਜ਼ਾਰ 'ਚ ਫਿਰਦੀ ਹੁੰਦੀ ਆ ਨਾ।
ਇਹ ਵੀ ਗੱਭਣ ਆ ਬਾਈ। ਮੈਂ ਕਿਹਾ ਯਾਰ ਸਾਰੇ ਇੱਕ ਤੋਂ ਇੱਕ, ਪਤਾ ਕੀ ਗੱਲ ਆ ਬਾਈ ਯਾਰ, ਬਾਹਲਾ ਮਾੜਾ ਜਾਨਵਰ ਨਾ ਤਾਂ ਲਿਆਉਣ ਦਾ ਫਾਇਦਾ, ਨਾ ਕਿਸੇ ਭੈਣ ਭਰਾ ਨੂੰ ਜਾਨਵਰ ਮਾੜਾ ਲੈਣ ਦਾ ਫਾਇਦਾ।
ਸੂਆ ਜੱਗੀ? ਠੀਕ ਆ ਗੱਲ। ਸੂਆ?
ਸੂਆ ਦੂਜਾ ਬਾਈ, ਪਿਓਰ ਜਮਾ,
ਠੀਕ ਆ ਗੱਲ। ਸੂਆ ਦੂਜਾ ਕਾਇ ਦਿਨ ਕੱਢੂ? ਲੈ ਚੱਲ ਉਧਰਲੇ ਬੰਨੇ।
ਬਸ ਤਿਆਰ ਹੀ ਆ ਬਾਈ ਜਮਾ, ਡਾਲਿਆਂ ਤੇ ਆ, ਗੱਡੀ ਚੜ ਕੇ ਸੂ ਵੀ ਸਕਦੀ ਆ, ਇੱਥੇ ਵੀ ਸੂ ਸਕਦੀ ਆ, ਹਨਾ।
ਠੀਕ ਆ, ਕੰਮ ਤਿਆਰੀ ਜੀ ਆ, ਤਿਆਰੀ 'ਚ ਹੀ ਆ ਕੰਮ ਜਮਾ।
ਹਾਂ,
ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਦੁੱਧ ਬਾਈ ਇਹਦਾ 28 ਕਿਲੋ ਦੱਸਿਆ ਮਾਲਕ ਨੇ, ਜਿਹੜਾ ਵੀਰ ਭੈਣ ਲਊਗਾ 25 ਕਿਲੋ ਮੰਨ ਕੇ ਲੈ ਲੇ।
ਠੀਕ ਆ ਗੱਲ। ਕਿੰਨੇ ਪੈਸੇ ਜੱਗੀ ਇਹਦੇ?
ਇਹਦਾ 1.5 ਆ ਜੀ, 5000 ਜੀ।
1 ਲੱਖ ਤੇ 5000। ਆ ਅਗਲੇ ਨੰਬਰ ਵਾਲੀ ਕਿਵੇਂ ਕੱਚੀ ਆ ਇਹ?
ਇਹ ਕੱਚੀ ਆ ਬੱਚੀ ਜੀ।
ਆ ਇਹਨੂੰ ਖੜੀ ਨੂੰ ਦਿਖਾ ਦੇ ਮੈਂ ਕਹਿੰਦਾ ਨਾ।
ਤੋਰ ਦਿੰਦੇ ਆ ਬਾਈ, ਸਾਰੀਆਂ ਤੋਰ ਤੋਰ ਹੀ ਦਿਖਾ ਦਿੰਦੇ ਆ ਕੋਈ ਆਪਾਂ ਨੇ।
ਆ ਜਾ ਆ ਜਾ, ਲੈ ਆ ਲੈ ਆ ਲੈ ਆ ਲੈ ਆ, ਇਹਦਾ ਸ਼ੌਕੀਨ ਹੈ।
ਚਾਰ ਦੰਦ ਆ ਬਾਈ, ਜਮਾ ਪਿਓਰ ਪਹਿਲਣ ਸੂੰਦੀ ਆ।
ਚੌਗੀ, ਸੂਆ ਪਹਿਲਾ, ਦੰਦੋ ਚੌਗੀ
ਬਾਕੀ ਬੇਲ ਬੂਲ ਦਿਖਾ ਦੇ, ਐ ਮੰਨ ਲਾ ਵੀ ਬਾਹਲੀ ਲੰਮੀ ਲੰਜੀ ਬੱਚੀ ਆ ਪੂਰੀ,
ਆ, ਕੱਦ ਵਾਲੀ ਆ ਗਈ ਹੈ ਨਾ।
ਟੌਪਰ ਆ ਪੂਰੀ ਯਾਰ, ਇੱਕ ਤੋਂ ਇੱਕ ਤੋਹਫਾ ਗਾ ਯਾਰ,
ਅੱਥਾ ਲੇਵਾ ਫਾੜੀ ਵਾਲਾ ਰੱਖੂ ਹੈ ਨਾ।
ਐਨ ਪੂਰਾ ਸੋਹਣਾ ਲੇਵਾ ਤਿਆਰ ਕਰੂਗੀ। ਬਾਕੀ ਕੱਲਾ ਕੱਲਾ ਥਣ ਲੱਗਿਆ।
ਠੀਕ ਆ ਗੱਲ। ਕੈ ਕੁ ਦਿਨ ਕੱਢਦੀ ਆ ਇਹ?
ਇਹਦਾ ਤਾਂ ਬਾਈ ਪਿਆ ਹਜੇ 12-13 ਦਿਨ।
12-13 ਦਿਨ ਬਾਕੀ।
ਹਾਂ,
ਇਹਦਾ ਕੀ ਰੇਟ ਰਹੂ ਕੱਚੀ ਦਾ ਅੱਜ?
ਇਹਦਾ ਅੱਜ 85,000 ਦੀ ਦੇ ਦਾਂਗੇ ਬਾਈ।
ਛੋਟ ਛੱਪਾ ਕਰ ਦਿਆਂਗੇ।
ਹਾਂ, ਮਾਨਤਾਨ ਬਾਈ ਯਾਰ ਇੱਕ ਹੋਰ ਗੱਲ ਆ, ਮੇਰੀ ਇੱਕ ਇਹੋ ਜਿਹਾ ਉਸੂਲ ਆ, ਜਿਹੜਾ ਕੋਈ ਭੈਣ ਭਰਾ ਆ ਗਿਆ ਹਨਾ, ਜੇ ਤਾਂ ਉਹੀ ਉਹਦੇ ਕੋਈ ਦੁੱਧ ਕਰਮਾਂ 'ਚ ਨਾ ਹੋਇਆ ਤਾਂ ਕੀ ਕਹਿਣਾ, ਨਹੀਂ ਜਾਨਵਰ ਦਿੱਤੇ ਬਿਨਾਂ ਨਹੀਂ ਮੋੜਦੇ, ਨਾ ਕਦੇ ਮੈਂ ਨਫੇ ਪਿੱਛੇ ਅੜਿਆ।
ਹਾਂਜੀ ਹਾਂਜੀ ਹਾਂਜੀ, ਠੀਕ ਆ ਗੱਲ। ਠੀਕ ਆ ਗੱਲ। ਤੇ ਹੁਣ ਤੁਹਾਨੂੰ ਅਗਲੇ ਨੰਬਰ ਤੇ ਇੱਕ ਤੋਹਫਾ ਭਰਾ ਕਹਿਣਗੇ ਵੀ ਤੋਹਫੀ ਆਈ ਜਾਂਦੀ ਆ, ਤੋਹਫੀ ਆਈ ਜਾਣਗੇ ਹੁਣ।
ਇਹ ਬਸ ਐ ਮੰਨ ਲਓ ਵੀ ਦੀਵਾਲੀ ਵਾਸਤੇ ਗਿਫਟ ਹੀ ਨੇ।
ਠੀਕ ਆ ਗੱਲ। ਆ ਜਾਤ ਜੂਤ ਫੁੱਲ ਆ ਗਈ ਹੈ ਨਾ।
ਫੁੱਲ ਬਰੀਡ ਆ ਬਾਈ ਯਾਰ।
ਸੂਆ ਜੱਗੀ
ਦੂਜਾ ਸੂਆ ਬਾਈ ਜੀ, ਪਿਓਰ ਜਮਾ।
ਕੈ ਦਿਨ ਕੱਢਦੀ ਆ?
ਦਿਨ ਹਜੇ ਪਏ ਆ 10-12 ਬਾਈ ਇਹਦੇ।
10-12 ਪੈਂਡਿੰਗ।
ਹਾਂ, ਦੁੱਧ ਬਾਈ 25 ਕਿਲੋ ਦੱਸਿਆ ਇਹਦਾ।
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ? ਠੀਕ ਆ ਗੱਲ। ਆ 25 kg ਦਾ ਮਿਲਕ ਰਿਕਾਰਡ ਦੱਸਿਆ ਪਹਿਲਣ ਦਾ, ਤੇ ਬਾਕੀ ਲੇਵਾ ਕਰ ਸਕਦੇ ਹੋ ਚੈੱਕ, ਜਮਾਂ ਨਾਲ ਲੱਗਵਾ।
ਫਾਰਮ ਚੋਂ ਆਈ ਆ ਆਪਣੇ ਕੋਲੇ ਬੈੜ ਇਹ, ਤੇ ਉਹਦੇ ਮੁੰਡੇ ਦੇ 8-10 ਪਸ਼ੂ ਰੱਖੇ ਹੋਏ ਨੇ।
ਠੀਕ ਆ ਗੱਲ। ਆ ਉਰਲੇ ਬੰਨੇ ਕੀ ਆ ਇਹਦੇ?
ਇਹ ਤਾਂ ਬਾਈ ਜਿਵੇਂ ਫਰਸ਼ ਤੇ ਨਹੀਂ ਹੋ ਜਾਂਦਾ ਉਹ ਚੀਜ਼ ਆ, ਕੋਈ ਐ ਨਹੀਂ।
ਠੀਕ ਆ ਗੱਲ।
ਹਲੋ ਆਪਾਂ ਹਰ ਇੱਕ ਚੀਜ਼ ਵੀਡੀਓ 'ਚ ਯਾਰ ਦਿਖਾ ਕੇ ਦੇਣੀ ਆ।
ਠੀਕ ਆ ਗੱਲ। ਇਹਦਾ ਜੱਗੀ ਕੀ ਰੇਟ ਰਹੂ ਬਾਈ?
ਇਹ 95,000 ਦੀ ਵਹਿੜ ਦੇ ਦਿਆਂਗੇ ਬਾਈ ਜੀ।
ਇਹ ਦੇ ਦਾਂਗੇ 95 ਦੀ। ਤੇ ਹੁਣ ਲੱਭੀ ਲੈ ਚੱਲ ਬਰਾਂਡੇ ਵਾਲੇ ਬੰਨੇ ਕੈਮਰਾ, ਦੋ ਮੇਰਾ ਖਿਆਲ ਆ ਖੜੀਆਂ ਇੱਧਰ ਹਨਾ।
ਹਾਂ ਬਾਈ, ਇਹ ਕੱਚੀਆਂ ਵਹਿੜਾਂ ਨੇ।
ਠੀਕ ਆ ਗੱਲ।
ਆਪਾਂ ਪਿਛਲੀ ਵੀਡੀਓ 'ਚ ਵੀ ਵਹਿੜਾਂ ਪਾਈਆਂ ਸੀ ਇਹ।
ਠੀਕ ਆ, ਠੀਕ ਆ।
ਇਹ ਇੱਧਰ ਵੀਰ ਅੰਮ੍ਰਿਤਸਰ ਕੰਨੀ ਦਾ ਫੋਨ ਵੀ ਆਇਆ ਸੀਗਾ, ਤੇ ਮੁੜ ਕੇ ਚੱਲ ਉਦੋਂ ਸੌਦਾ ਹੋ ਗਿਆ, ਆਪਾਂ ਸਾਈ ਸੱਪਾ ਨਹੀਂ ਸੀ ਪਵਾਇਆ ਇਹਨਾਂ ਦਾ।
ਠੀਕ ਆ ਜੀ। ਔਰਲੇ ਬੰਨੇ ਹੋ ਜਾ। ਇਹਦਾ ਮੈਸਾਂ ਵਰਗਾ ਸਰੀਰ ਆ ਨਾ।
ਟੌਪਰ ਨੇ ਬਾਈ ਯਾਰ ਦੋਨੇ।
ਕਿੰਨਾ ਕਿੰਨਾ ਟਾਈਮ ਕੱਢਦੀਆਂ ਇਹ?
ਇਹਨਾਂ ਦੇ ਮੰਨ ਬਾਈ 15-15 ਦਿਨ ਰਹਿ ਗਏ, 10 ਦਿਨ ਆਪਾਂ ਨੂੰ ਵੀਡੀਓ ਪਾਈ ਨੂੰ ਹੋ ਗਏ, 25-25 ਦਿਨ ਰਹੇ।
ਸੂਆ ਦੂ ਸੂਆ
ਦੂਜਾ ਦੂਜਾ ਸੂਆ ਨੇ ਦੋਨੇ।
ਕੀ ਰੇਟ ਦੇ ਦਾਂਗੇ ਅੱਜ?
ਅੱਜ ਬਾਈ ਦੋਨੇ ਵਹਿੜਾਂ 2 ਲੱਖ ਦੀਆਂ ਦੇ ਦਾਂਗੇ।
ਜੋੜਾ?
ਹਾਂ,
ਠੀਕ ਆ ਗੱਲ। ਜੋੜਾ ਬਾਈ ਕਹਿੰਦਾ ਅੱਜ ਇਹ 2 ਲੱਖ ਦਾ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਿਆਂਗੇ 2 ਲੱਖ ਚੋਂ।
ਤੇ ਆ ਉਹੀ ਗੱਲ ਆ ਵੀ ਆਹ ਬੈਠ ਤਾਂ ਇਹ ਤਾਂ ਵੱਧਦੀ ਆ ਲੱਖ ਤੋਂ ਹਨਾ, ਉਹ ਜੋੜੇ 'ਚ ਹੋ ਜੂ।
ਹਾਂ ਬਸ ਜੋੜੇ 'ਚ ਦੇ ਦਾਂਗੇ ਬਾਈ ਯਾਰ, ਕੋਈ ਨੀ। ਜਿਹਨੇ ਕੱਲੀ ਕਿਸੇ ਨੇ ਲੈਣੀ ਹੋਈ ਤਾਂ ਕੱਲੀ ਉਹ ਕੱਲੀ ਦੇ ਦਾਂਗੇ, ਇਹ ਕੱਲੀ ਵੀ ਐ ਅੱਡੋ ਅੱਡੀ ਪਾੜ ਕੇ ਵੀ ਦੇ ਦਾਂਗੇ, ਕੋਈ ਐ ਨਹੀਂ ਗੱਲ ਆਪਾਂ।
ਹਾਂਜੀ, ਠੀਕ ਆ ਗੱਲ। ਤੇ ਨੰਬਰ ਬੋਲ ਦੇ ਕਿਰਾਂ ਹੋਰ।
98153 69107, ਜੱਗੀ ਡੇਅਰੀ ਫਾਰਮ ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ।
ਹਾਂਜੀ, ਪਸ਼ੂ ਤਾਂ ਨੇ ਸੱਜਣ ਕੋਲੇ ਟੌਪ ਤੋਂ ਟੌਪ ਦਾ ਹੁੰਦਾ। ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।
ਬਾਕੀ ਬਾਈ ਮੱਝਾਂ ਵੀ ਹੁੰਦੀਆਂ।